ਸਿੱਖਾਂ ਦੇ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ, ਹਿੰਦ ਦੀ ਚਾਦਰ, ਉਹਨਾਂ ਦਾ ਤੇ 350 ਸਾਲਾ ਸ਼ਹੀਦੀ ਦਿਹਾੜਾ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਸਮੁੱਚੀ ਸਿੱਖ ਸੰਗਤ, ਸਮੁੱਚੀ ਸਾਰੇ ਸਰਬ ਧਰਮਾਂ ਦਾ ਸਾਂਝਾ ਇਹ ਸਮਾਗਮ ਪੂਰੇ ਲੋਕ ਬੜੀ ਸ਼ਰਧਾ ਤੇ ਉਤਸ਼ਾਹ ਨਾਲ ਮਨਾ ਰਹੇ ਆ। ਇਸ ਵਕਤ ਅਸੀਂ ਅਨੰਦਪੁਰ ਸਾਹਿਬ ਵਿਖੇ ਖੜ੍ਹੇ ਆ। ਮੇਰੇ ਪਿੱਛੇ ਤੁਸੀਂ ਤਸਵੀਰਾਂ ਵੇਖ ਰਹੇ ਹੋ, ਪੰਜਾਬ ਸਰਕਾਰ ਵੱਲੋਂ ਬੇਹੱਦ ਖੂਬਸੂਰਤ ਪੁਖਤਾ ਇੰਤਜ਼ਾਮ ਕੀਤੇ ਗਏ ਨੇ ਸੰਗਤ ਦੇ ਆਉਣ ਲਈ, ਸੰਗਤ ਤੋਂ ਬਗੈਰ ਹੋਰ ਜਿਹੜੇ VIP, VVIP, media ਕਰਮੀ, ਵੱਖ-ਵੱਖ ਜਿਹੜੇ ਖੇਤਰਾਂ ਨਾਲ ਜੁੜੇ ਹੋਏ ਲੋਕ ਆਉਣਗੇ। ਪਿੱਛੇ ਟੈਂਟ ਸਿਟੀ ਬਣੀ ਹੋਈ ਆ। ਇੱਕ ਵਾਰੀ ਤੁਹਾਨੂੰ ਟੈਂਟ ਸਿਟੀ ਦਾ ਗੇੜਾ ਲਵਾ ਦਈਏ ਕਿ ਕਿਸ ਤਰ੍ਹਾਂ ਦੇ ਪ੍ਰਬੰਧ ਇੱਥੇ ਹੈਗੇ ਨੇ। ਭਾਈ ਮਤੀ ਦਾਸ ਜੀ ਟੈਂਟ ਸਿਟੀ, ਭਾਈ ਸਤੀ ਦਾਸ ਜੀ ਟੈਂਟ ਸਿਟੀ ਤੇ ਭਾਈ ਦਿਆਲਾ ਜੀ ਟੈਂਟ ਸਿਟੀ, ਵੱਖ-ਵੱਖ ਨਾਮ ਦਿੱਤੇ ਗਏ ਨੇ। ਬਹੁਤ ਖੂਬਸੂਰਤ ਗੇਟ ਬਣਾਏ ਗਏ ਨੇ, ਨੀਚੇ ਮੈਟਿੰਗ ਕੀਤੀ ਗਈ ਆ, ਬਹੁਤ ਖੂਬਸੂਰਤ ਇੱਕ ਕਮਰੇ ਬਣਾਏ ਗਏ ਨੇ ਔਰ ਕਮਰਿਆਂ ਦੇ ਅੰਦਰ ਹਰ ਤਰ੍ਹਾਂ ਦੀ ਉਹ ਫੈਸਿਲਿਟੀ, ਹਰ ਤਰ੍ਹਾਂ ਦੀ ਉਹ ਸਹੂਲਤ, ਬਾਥਰੂਮ, ਟਾਇਲਟ ਨਾਲ ਜਿਹੜੇ ਅਟੈਚ ਨੇ, ਨਾਲ ਕੰਬਲ, ਬੈੱਡਰੂਮ, ਸਾਰਾ ਕੁਝ ਜਿਹੜਾ ਹੈਗਾ ਇਹਦੇ ਵਿੱਚ ਅਟੈਚ ਕੀਤਾ ਗਿਆ ਹੈਗਾ। ਮੈਂ ਤੁਹਾਨੂੰ ਅੰਦਰ ਜਾ ਕੇ ਦਿਖਾ ਦਈਏ ਕਿ ਇੱਕ ਸੋਹਣੇ ਹੋਟਲ ਦੀ ਤਰ੍ਹਾਂ ਇਹ ਰੂਮ ਸਜਾਏ ਗਏ ਨੇ। ਨਾਲ ਸਾਰਾ ਅੰਦਰ ਬਰੱਸ਼, ਟੁੱਥਪੇਸਟ, ਬਰੱਸ਼, ਸਾਬਣਾਂ, ਤੇਲ ਔਰ ਨਾਲ ਪਾਣੀ ਦੀਆਂ ਬੋਤਲਾਂ, ਚੇਅਰਸ ਬੈਠਣ ਵਾਸਤੇ ਔਰ ਦੋ ਬੈੱਡ ਲਾਏ ਗਏ ਨੇ ਜਿਨ੍ਹਾਂ ਦੇ ਉੱਪਰ ਚਾਰ ਜਣੇ ਪੈ ਸਕਦੇ ਨੇ ਔਰ ਇੱਧਰ ਨਾਲ ਬਾਥਰੂਮ ਅਟੈਚ ਕੀਤੇ ਗਏ ਨੇ। ਬਹੁਤ ਖੁੱਲ੍ਹਾ ਇੱਕ ਬਾਥਰੂਮ, ਟਾਇਲਟ ਸ਼ੀਟ ਲਾਈ ਗਈ ਆ, ਨਾਲ ਟਾਵਲ ਵਗੈਰਾ, ਹਰ ਇੱਕ ਫੈਸਿਲਿਟੀ, ਗੀਜ਼ਰ ਵਗੈਰਾ ਲੱਗਿਆ ਹੋਇਆ। ਠੰਡ ਦੇ ਮੱਦੇਨਜ਼ਰ ਤੁਹਾਨੂੰ ਇਹ ਤਸਵੀਰਾਂ ਦਿਖਾ ਦਈਏ ਕਿ ਹਰ ਤਰ੍ਹਾਂ ਦੀ ਜਿਹੜੀ ਹੈਗੀ ਆ ਸਹੂਲਤ ਇੱਥੇ ਸਰਕਾਰ ਨੇ ਮੁਹੱਈਆ ਕਰਵਾਈ ਆ। ਆਪਣੇ ਆਪ ਦੇ ਵਿੱਚ ਬਹੁਤ ਸੋਹਣਾ ਉਪਰਾਲਾ, ਕਿਉਂਕਿ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ ਜੋ ਅਸੀਂ ਮਨਾ ਰਹੇ ਹਾਂ, ਇਹਦੇ ਵਿੱਚ ਇਕੱਲੇ ਪੰਜਾਬ ਤੋਂ ਹੀ ਨਹੀਂ, ਪੰਜਾਬ ਤੋਂ ਬਾਹਰ ਦੀ ਵੀ ਵੱਖ-ਵੱਖ ਹੋਰ ਸਟੇਟਾਂ ਤੇ ਸਟੇਟਾਂ ਦੇ ਨਾਲ ਅੰਤਰਰਾਸ਼ਟਰੀ ਪੱਧਰ ਦੀ ਸੰਗਤ ਵੀ ਇੱਥੇ ਪਹੁੰਚੇਗੀ। ਉਹਨਾਂ ਨੂੰ ਰਹਿਣ ਲਈ, ਉਹਨਾਂ ਦੇ ਘੁੰਮਣ ਫਿਰਨ ਲਈ, ਕੋਈ ਢਿੱਲਾ ਮੱਠਾ ਹੋ ਜੇ, ਕਿਸੇ ਦੀ ਬਿਮਾਰੀ ਠਮਾਰੀ ਲਈ ਇੱਥੇ ਆਮ ਆਦਮੀ ਕਲੀਨਿਕ ਵੀ ਬਣਾਇਆ ਗਿਆ, ਐਂਬੂਲੈਂਸਸ ਮੌਕੇ ਤੇ ਅਵੇਲੇਬਲ ਨੇ। ਇਹਦੇ ਨਾਲ ਰੋਡ ਮੈਪ ਇੱਥੇ ਦੱਸੇ ਗਏ ਨੇ, ਗੁਰਦੁਆਰਾ ਸਾਹਿਬ ਕਿਹੜੇ ਪਾਸੇ ਆ, ਕਿਹੜਾ ਗੁਰਦੁਆਰਾ ਸਾਹਿਬ ਕਿਹੜੇ ਪਾਸੇ ਆ, ਤੇ ਨਾਲ ਨਾਲ ਜਿਹੜਾ ਇੱਥੇ ਈ ਰਿਕਸ਼ਾ ਲਾਏ ਗਏ ਨੇ ਸੰਗਤ ਦੇ ਆਉਣ ਜਾਣ ਲਈ, ਵੀ ਪੈਦਲ ਸੰਗਤ ਨੂੰ ਇੱਥੋਂ ਦੂਰ ਪਊਗਾ, ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਾ ਆਵੇ। ਸੰਗਤ ਦੇ ਆਉਣ ਜਾਣ ਲਈ ਈ ਰਿਕਸ਼ਾ ਫ੍ਰੀ ਆਫ ਕਾਸਟ, ਬਿਨਾਂ ਕਿਸੇ ਕਿਰਾਏ ਤੋਂ ਸੰਗਤ ਨੂੰ ਇਹ ਸਹੂਲਤ ਵੀ ਮੁਹੱਈਆ ਕਰਵਾਈ ਗਈ ਹੈ। ਬਹੁਤ ਖੂਬਸੂਰਤ ਜਿਹੜੀ ਇਹ ਟੈਂਟ ਸਿਟੀ ਬਣਾਈ ਗਈ ਆ ਸਾਰੇ ਪਾਸੇ, ਉਧਰ ਵੀ ਅਸੀਂ ਤੁਹਾਨੂੰ ਦਿਖਾਇਆ, ਇੱਧਰ ਵੀ ਤੁਹਾਨੂੰ ਇੱਕ ਤਸਵੀਰ ਦਿਖਾ ਦਈਏ ਕਿ ਚਾਰ ਬੈੱਡ ਲਾਏ ਗਏ ਨੇ। ਇੱਕ ਵੇਲੇ ਜਿਹੜੇ ਹੈਗੇ ਆ ਚਾਰ ਸਾਥੀ ਇੱਥੇ ਰਹਿ ਸਕਦੇ ਨੇ, ਪਰਿਵਾਰਕ ਮੈਂਬਰ ਵੀ ਰਹਿ ਸਕਦੇ ਨੇ। ਹਰ ਤਰ੍ਹਾਂ ਦੀ ਸ਼ੀਸ਼ਾ ਵਗੈਰਾ, ਹਰ ਤਰ੍ਹਾਂ ਦੀ ਇਲੈਕਟ੍ਰਿਸਿਟੀ, ਬਿਜਲੀ ਵਗੈਰਾ ਦੀ ਹਰ ਤਰ੍ਹਾਂ ਦੀ ਸਹੂਲਤ ਹੈ। ਸੋ ਇਸ ਟੈਂਟ ਸਿਟੀ ਦੇ ਨਾਲ ਹੀ ਇੱਧਰ ਲੰਗਰ ਹਾਲ ਬਣਾਇਆ ਗਿਆ। ਲੰਗਰ ਹਾਲ ਬਹੁਤ ਖੁੱਲ੍ਹਾ ਔਰ ਕਿਉਂਕਿ ਇੱਥੋਂ ਸੰਗਤ ਤਿਆਰ ਹੋਵੇਗੀ, ਤਿਆਰ ਹੋ ਕੇ ਲੰਗਰ ਪ੍ਰਸ਼ਾਦਾ ਪਾਣੀ ਛਕ ਕੇ ਤੇ ਉਸ ਤੋਂ ਬਾਅਦ ਸੰਗਤ ਗੁਰੂ ਸਾਹਿਬਾਨਾਂ ਦੇ ਉਧਰ ਗੁਰਦੁਆਰਾ ਸਾਹਿਬ ਦੇ ਵਿੱਚ ਦਰਸ਼ਨ ਦੀਦਾਰ ਲਈ ਇੱਥੋਂ ਜਾ ਸਕਦੀ ਆ। ਲੰਗਰ ਹਾਲ ਦੇ ਇੱਕ ਵਾਰੀ ਆਪਾਂ ਤੁਹਾਨੂੰ ਤਸਵੀਰਾਂ ਦਿਖਾ ਦਈਏ। ਲੰਗਰ ਹਾਲ ਇੱਥੋਂ ਪੂਰਾ ਖੁੱਲ੍ਹਾ ਲੰਗਰ ਹਾਲ ਅੰਦਰ ਬਣਾਇਆ ਗਿਆ, ਜਿੱਥੇ ਉਧਰ ਪ੍ਰਸ਼ਾਦਾ ਪੱਕਦਾ, ਇੱਥੇ ਪ੍ਰਸ਼ਾਦਾ ਵਰਤਾਇਆ ਜਾਵੇਗਾ। ਤੇ ਇੱਧਰ ਨਾਲ ਆਮ ਆਦਮੀ ਕਲੀਨਿਕ ਵੀ ਤਿਆਰ ਕੀਤਾ ਗਿਆ ਤੇ ਉਧਰ ਨਾਲ ਪ੍ਰਸ਼ਾਸਨ ਦੇ ਅਧਿਕਾਰੀ ਵੀ ਬੈਠਣਗੇ ਕਿਸੇ ਪੂਰੀ ਇਸ ਸਾਰੀ ਪ੍ਰੋਗਰਾਮ ਦੀ ਅਗਵਾਈ ਕਰਨ ਵਾਸਤੇ। ਸੋ ਆਪਣੇ ਆਪ ਦੇ ਵਿੱਚ ਬਹੁਤ ਇੱਕ ਵੱਡਾ ਉਪਰਾਲਾ ਹੈ, ਬਹੁਤ ਵੱਡਾ ਹੰਭਲਾ ਹੈ। ਜੋੜਾ ਘਰ ਹੋ ਗਿਆ, ਪੀਣ ਵਾਲੇ ਪਾਣੀ ਦੇ ਉਧਰ ਹੋਰ ਵੀ ਜਿਹੜੇ ਹੈਗੇ ਪ੍ਰਬੰਧ ਹੋ ਗਏ ਨੇ। ਸੋ ਹਰ ਤਰ੍ਹਾਂ ਦੀ ਜਿਹੜੀ ਹੈਗੀ ਆ ਸਹੂਲਤ ਇੱਥੇ ਅਵੇਲੇਬਲ ਕਰਵਾਈ ਗਈ ਆ ਸੰਗਤ ਨੇ, ਕਿਉਂਕਿ ਇਕੱਲੇ ਪੰਜਾਬ ਚੋਂ ਹੀ ਨਹੀਂ, ਪੰਜਾਬ ਤੋਂ ਬਾਹਰਲੀਆਂ ਸਟੇਟਾਂ ਤੋਂ ਤੇ ਅੰਤਰਰਾਸ਼ਟਰੀ ਪੱਧਰ ਤੇ, ਕਿਉਂਕਿ ਇਹ ਦਿਹਾੜਾ ਇਕੱਲੇ ਪੰਜਾਬ ਨਾਲ ਜਾਂ ਸਿੱਖ ਕੌਮ ਨਾਲ ਸੰਬੰਧਿਤ ਨਹੀਂ ਹੈ। ਗੁਰੂ ਸਾਹਿਬ ਦੀ ਸ਼ਹਾਦਤ ਇੱਕ ਆਪਣੇ ਆਪ ਦੇ ਵਿੱਚ ਸਮੁੱਚੀ ਮਨੁੱਖਤਾ, ਸਮੁੱਚੀ ਸ੍ਰਿਸ਼ਟੀ ਦੀ ਸ਼ਹਾਦਤ ਹੈ ਤੇ ਸਾਰੇ ਸਰਬ ਧਰਮਾਂ ਦੀ ਜਿਹੜੀ ਹੈਗੀ ਆ ਸਾਂਝੀ ਇਹ ਸ਼ਹਾਦਤ ਮੰਨੀ ਜਾਂਦੀ ਆ ਔਰ ਇਸ ਦਿਹਾੜੇ ਨੂੰ ਸਾਰੇ ਧਰਮ ਹੀ ਰਲ ਮਿਲ ਕੇ ਮਨਾਉਂਦੇ ਆ। ਆਪਣੇ ਆਪ ਦੇ ਵਿੱਚ ਵੱਡੀ ਸ਼ਰਧਾ ਤੇ ਵੱਡਾ ਇੱਕ ਧਾਰਮਿਕ ਭਾਵਨਾ ਰੱਖੀ ਜਾਂਦੀ ਆ। ਸੋ ਇਹ ਤਸਵੀਰਾਂ ਨੇ ਜੋ ਸਰਕਾਰ ਵੱਲੋਂ ਸੰਗਤ ਦੀ ਸਹੂਲਤ ਲਈ ਟੈਂਟ ਸਿਟੀ ਬਣਾਈ ਗਈ ਆ। ਤੇ ਇਸ ਤੋਂ ਬਾਅਦ ਆਪਾਂ ਇੱਥੋਂ ਦੇ ਜਿਹੜੇ ਮਾਣਯੋਗ ਐਸਡੀਐਮ ਸਾਹਿਬ ਨੇ, ਡਾਕਟਰ ਸੰਜੀਵ ਜੀ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਇਸ ਸਾਰੇ ਪ੍ਰਬੰਧ ਨੂੰ ਕਿਵੇਂ ਵੇਖ ਰਹੇ ਆ, ਕਿਸ ਤਰ੍ਹਾਂ ਦਾ ਜਿਹੜਾ ਹੈਗਾ ਪ੍ਰਬੰਧ ਹੈ। ਆਪਾਂ ਇੱਕ ਵਾਰ ਐਸਡੀਐਮ ਰੋਪੜ ਡਾਕਟਰ ਸੰਜੀਵ ਜੀ ਨਾਲ ਗੱਲ ਕਰਦੇ ਹਾਂ। ਐਸਡੀਐਮ ਰੋਪੜ ਡਾਕਟਰ ਸੰਜੀਵ ਕੁਮਾਰ ਜੀ ਸਾਡੇ ਨਾਲ ਨੇ। ਇਹ ਜੋ ਟੈਂਟ ਸਿਟੀ ਬਣਾਈ ਗਈ ਆ ਸੰਗਤ ਲਈ ਔਰ ਹੋਰ ਵੀ ਜਿਹੜੇ ਮੀਡੀਆ ਕਰਮੀ ਜਾਂ ਜਿਹੜੇ ਵੀ ਸਾਥੀ ਆਉਣਗੇ, ਉਹਨਾਂ ਦਾ ਇੱਥੇ ਰਿਹਾਇਸ਼ ਦਾ ਕਿਸ ਤਰ੍ਹਾਂ ਦਾ ਪ੍ਰਬੰਧ ਹੈ, ਕਿਵੇਂ ਇੱਥੇ ਆਨਲਾਈਨ ਬੁਕਿੰਗ ਕਰਵਾਉਣੀ ਆ, ਔਨ the spot ਵੀ ਮਿਲ ਸਕਦਾ ਕਿ ਨਹੀਂ। ਐਸਡੀਐਮ ਸਾਹਿਬ, ਸਤਿ ਸ਼੍ਰੀ ਅਕਾਲ, ਸਭ ਤੋਂ ਪਹਿਲਾਂ ਸਵਾਗਤ ਬਹੁਤ ਸੋਹਣੇ ਪ੍ਰਬੰਧ ਕੀਤੇ ਨੇ, ਬਹੁਤ ਸੋਹਣਾ ਤੁਸੀਂ ਦੇਖ ਰੇਖ ਕਰ ਰਹੇ ਹੋ ਔਰ ਅਸੀਂ ਅੰਦਰ ਜਾ ਕੇ ਪਤਾ ਕੀਤਾ, ਟੈਂਟ ਸਿਟੀਜ਼ ਹੋਰ ਵੀ ਬਣੀਆਂ ਹੋਈਆਂ ਨੇ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਅਸੀਂ ਇੱਥੇ ਪਤਾ ਕੀਤਾ, ਉਹਨਾਂ ਨੇ ਦੱਸਿਆ ਕਿ ਆਨਲਾਈਨ ਵੀ ਤੁਸੀਂ ਕਰਵਾ ਸਕਦੇ ਹੋ। ਸਾਰਾ ਪ੍ਰੋਸੀਜਰ ਸਾਨੂੰ ਦੱਸੋ।
ਹਾਂ ਸਰ, ਇੱਥੇ ਤੁਸੀਂ ਆਪਣੇ ਇੱਕ ਕੋਈ ਵੀ ਪਹਿਚਾਣ ਪੱਤਰ ਲਿਆ ਕੇ ਨਾ ਕੇਵਲ ਆਨਲਾਈਨ, ਤੁਸੀਂ ਆਫਲਾਈਨ ਵੀ ਆ ਕੇ ਇੱਥੇ ਜਿਹੜੀ ਆਪਣੀ ਬੁਕਿੰਗ ਕਰਵਾ ਸਕਦੇ ਹੋ। ਤੇ ਸਿਰਫ ਆਪਣਾ ਆਧਾਰ ਕਾਰਡ ਦੇਣਾ ਹੈ, ਤੁਹਾਡੀ ਬੁਕਿੰਗ ਨਾਲ ਦੀ ਨਾਲ ਹੋ ਜਾਏਗੀ। ਇੱਥੇ ਸਾਡੇ ਕੋਲ 66 ਜਿਹੜੀਆਂ ਹੈਗੀਆਂ ਡੋਰਮੈਟਰੀਜ਼ ਹੈ, ਜਿਨ੍ਹਾਂ ਦੇ ਵਿੱਚ 16 ਬੈੱਡ ਲੱਗੇ ਹੋਏ ਨੇ। ਤਕਰੀਬਨ 10,000, ਮਤਲਬ 1056 ਜਿਹੜੇ ਹੈ ਸਾਡੇ ਕੋਲ ਉਸ ਤਰ੍ਹਾਂ ਦੀ ਰਿਹਾਇਸ਼ ਹੈ।
35 ਟੈਂਟ ਜਿਹੜੇ ਹੈ ਸਾਡੇ ਕੋਲ ਇਸ ਤਰ੍ਹਾਂ ਦੇ ਨੇ, ਜਿਨ੍ਹਾਂ ਦੇ ਵਿੱਚ ਚਾਰ ਬੈੱਡਰੂਮ ਨੇ ਤੇ ਤਕਰੀਬਨ 140 ਦੇ ਕਰੀਬ ਜਿਹੜੇ ਹੈਗੇ ਇੱਥੇ ਬੈੱਡ ਨੇ। ਸਾਰਿਆਂ ਦੇ ਵਿੱਚ ਜਿਹੜੀ ਹੈਗੀ ਆ ਨਹਾਣੇ ਦੀ ਵਿਵਸਥਾ ਤੇ ਨਾਲ ਤੁਹਾਨੂੰ ਵਾਸ਼ਰੂਮ ਤੇ ਸਾਰਾ ਕੁਝ ਅਟੈਚ ਹੈਗਾ ਉਹਦੇ 'ਚ। ਕੰਬਲ, ਜੋ ਵੀ ਤੁਹਾਨੂੰ ਇੱਕ ਸੌਣ ਲਈ ਚੀਜ਼ਾਂ ਚਾਹੀਦੀਆਂ ਨੇ, ਉਹ ਸਾਰੀਆਂ ਇੱਥੇ ਉਪਲਬਧ ਨੇ। ਤੇ ਆਮ ਆਦਮੀ ਕਲੀਨਿਕ ਇੱਥੇ ਸਥਾਪਿਤ ਕੀਤਾ ਗਿਆ ਹੈਗਾ। ਇੱਥੋਂ ਬਾਹਰ ਹੀ ਤੁਹਾਡੇ ਕੋਲ ਈ ਰਿਕਸ਼ਾ ਹੈਗਾ ਕਿ ਜਿੱਥੇ ਵੀ ਤੁਸੀਂ ਗੁਰਦੁਆਰਾ ਸਾਹਿਬ ਕੋਲ ਨਤਮਸਤਕ ਹੋਣ ਜਾਣਾ ਹੈ, ਉੱਥੇ ਦੇ ਲਈ ਸਾਡੇ ਕੋਲ ਈ ਰਿਕਸ਼ਾ ਕਰੀ ਹੈ। ਇਹ ਸਾਰੀਆਂ ਹੀ ਫ੍ਰੀ ਆਫ ਕਾਸਟ ਨੇ।
ਜੀ, ਮਤਲਬ ਇੱਥੋਂ ਲੈ ਕੇ ਗੁਰਦੁਆਰਾ ਸਾਹਿਬ ਤੱਕ, ਜਿੱਥੋਂ ਤੱਕ ਵੀ ਜਾਣਾ ਸੰਗਤ ਨੇ ਦਰਸ਼ਨ ਕਰਨੇ, ਈ ਰਿਕਸ਼ਾ ਦੀ ਫੈਸਿਲਿਟੀ ਵੀ ਹੈ?
ਸਰ, ਪ੍ਰਸ਼ਾਸਨ ਵੱਲੋਂ ਕੁੱਲ 500 ਜਿਹੜੀ ਹੈ ਈ ਰਿਕਸ਼ਾ ਇਸ ਉਦੇਸ਼ ਲਈ ਅਲੱਗ-ਅਲੱਗ ਹਾਲਟ ਪੁਆਇੰਟ ਤੇ ਖੜ੍ਹੀਆਂ ਕੀਤੀਆਂ ਹੋਈਆਂ, ਤਾਂ ਜੋ ਸੰਗਤ ਨੂੰ ਕਿਸੇ ਵੀ ਤਰ੍ਹਾਂ ਦੀ ਜਿਹੜੀ ਹੈ ਦਿੱਕਤ ਪੇਸ਼ ਨਾ ਆਵੇ।
ਸੋ ਟੈਂਟ ਸਿਟੀ ਦੇ ਵਿੱਚ ਜਦੋਂ ਤੁਸੀਂ ਐਂਟਰ ਹੋਣਾ ਤਾਂ ਅੱਗੇ ਰਜਿਸਟ੍ਰੇਸ਼ਨ ਵਾਲਾ ਇੱਕ ਇੱਥੇ ਬਲਾਕ ਬਣਿਆ ਹੋਇਆ, ਜਿਹਦੇ ਵਿੱਚ ਅੱਗੇ ਮੁਲਾਜ਼ਮ ਮੁੰਡੇ ਬੈਠੇ ਨੇ, ਉਹ ਤੁਹਾਡੀ ਰਜਿਸਟ੍ਰੇਸ਼ਨ ਕਰਾਉਣਗੇ। ਸਾਰੇ ਲੈਪਟਾਪਸ ਇੱਥੇ ਲੱਗੇ ਹੋਏ ਆ ਉਹਨਾਂ ਕੋਲ, ਔਰ ਆਨਲਾਈਨ ਵੀ ਤੁਸੀਂ ਕਰਵਾ ਸਕਦੇ ਹੋ। ਵੈਬਸਾਈਟ ਆਪਾਂ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿਹੜੀਆਂ ਦੋ ਵੈਬਸਾਈਟਸ ਨੇ ਜਿਸ ਦੇ ਉੱਪਰ ਤੁਸੀਂ ਘਰ ਬੈਠੇ ਅੱਜ ਹੀ ਆਪਣੀ ਰਜਿਸਟ੍ਰੇਸ਼ਨ ਕਰਵਾ ਸਕਦੇ ਹੋ ਔਰ ਇੱਥੇ ਆਪਣੇ ਰਿਹਾਇਸ਼ ਲਈ ਕਮਰਾ ਬੁੱਕ ਕਰਵਾ ਸਕਦੇ ਹੋ। ਤੇ ਜੇਕਰ ਤੁਸੀਂ ਇੱਥੇ ਆ ਕੇ ਔਨ the spot ਕਰਵਾਉਣੀ ਆ ਬੁਕਿੰਗ, ਤਾਂ ਤੁਹਾਡੇ ਕੋਲ ਪਹਿਚਾਣ ਪੱਤਰ, ਤੁਹਾਡਾ ਆਧਾਰ card, driving licence, PAN card, passport, ਉਹਨਾਂ ਚੋਂ ਇੱਕ ਹੋਣਾ ਚਾਹੀਦਾ ਔਰ ਪਰਿਵਾਰਕ ਮੈਂਬਰਾਂ ਦੇ ਵੀ ਹੋਣੇ ਚਾਹੀਦੇ ਆ ਸਭ ਦੇ ਨਾਲ ਨਾਲ। ਉਹ ਆਪਾਂ ਗੱਲਬਾਤ ਕਰਾਂਗੇ। ਇੱਥੇ ਇੱਕ ਵੀਰ ਬੈਠੇ ਨੇ, ਆਪਾਂ ਜਾਣਾਂਗੇ ਕਿ ਕਿਹੜੀ ਉਹ ਵੈਬਸਾਈਟ ਹੈ ਜਿਸ ਦੇ ਉੱਪਰ ਜਾ ਕੇ ਤੁਸੀਂ ਆਪਣੇ ਆਪ ਆਨਲਾਈਨ ਵੀ ਕਰ ਸਕਦੇ ਹੋ। ਵੀਰ, ਸਭ ਤੋਂ ਪਹਿਲਾਂ ਤਾਂ ਅਸੀਂ ਇਹ ਜਾਣਾਂਗੇ ਵੀ ਜੇ ਕਿਸੇ ਨੇ ਘਰ ਬੈਠੇ ਆਨਲਾਈਨ ਇੱਥੇ ਰਜਿਸਟ੍ਰੇਸ਼ਨ ਕਰਵਾਉਣੀ ਹੈ ਰਿਹਾਇਸ਼ ਲਈ, ਉਹ ਕਿਹੜੀਆਂ ਵੈਬਸਾਈਟਸ ਨੇ ਜਿਸ ਤੇ ਕਰ ਸਕਦੇ ਆ?
ਪਲੇ ਸਟੋਰ ਤੇ ਐਮ ਸੇਵਾ ਐਪ ਹੈਗਾ ਤੇ ਵੈਬਸਾਈਟ ਹੈਗੀ ਆ ਕਨੈਕਟ ਪੰਜਾਬ।
ਪਹਿਲਾਂ ਪਲੇ ਸਟੋਰ ਤੇ ਜਾਣਾ, ਪਲੇ ਸਟੋਰ ਤੇ ਜਾ ਕੇ ਉਸ ਤੋਂ ਬਾਅਦ ਕਨੈਕਟ ਪੰਜਾਬ।
ਪੰਜਾਬ ਐਮ ਸੇਵਾ ਐਪ ਆ।
ਪੰਜਾਬ ਐਮ ਸੇਵਾ ਐਪ।
ਹਾਂਜੀ, ਜੇ ਵੈਬਸਾਈਟ ਤੇ ਜਾਣਾ ਫਿਰ ਕਨੈਕਟ ਪੰਜਾਬ।
ਠੀਕ ਹੈ।
ਹਾਂਜੀ।
ਇਹਨਾਂ ਦੋਨਾਂ ਦੇ ਉੱਪਰ ਜਾ ਕੇ ਈਜ਼ੀਲੀ ਅਸੀਂ
ਅਸੀਂ ਰਜਿਸਟ੍ਰੇਸ਼ਨ ਕਰ ਸਕਦੇ ਹਾਂ, ਰੂਮ ਬੁਕਿੰਗ ਕਰ ਸਕਦੇ ਹਾਂ।
ਉਸ ਤੋਂ ਬਾਅਦ ਰਜਿਸਟ੍ਰੇਸ਼ਨ ਕਰਾਉਣ ਤੋਂ ਬਾਅਦ ਉਹਦਾ ਕੋਈ OTP ਜਾਂ ਕੁਝ ਵੀ ਆਏਗਾ ਨੋਟੀਫਿਕੇਸ਼ਨ?
ਸਰ, ਤੁਹਾਡੇ ਕੋਲ ਇੱਕ ਸਲਿੱਪ ਆਏਗੀ ਜੋ ਕਿ ਇੱਥੇ ਆ ਕੇ ਤੁਸੀਂ ਦਿਖਾਉਣੀ ਹੈ। ਅਸੀਂ ਦੇ ਚੈੱਕ ਕਰਕੇ ਤੁਹਾਨੂੰ ਭੇਜ ਸਕਦੇ ਹਾਂ।
ਕਿਸੇ ਹਾਰਡ ਕਾਪੀ ਦੀ ਜ਼ਰੂਰਤ ਤਾਂ ਨਹੀਂ ਆਨਲਾਈਨ ਇੱਦਾਂ ਹੀ?
ਨੋ ਸਰ, ਤੁਹਾਡੇ ਮੈਨੂੰ ਮੈਸੇਜ ਆ ਜਾਏਗਾ।
ਠੀਕ ਹੈ।
ਹਾਂਜੀ, ਹਾਂਜੀ।
ਸੋ thank you ਵੀਰੇ। ਸੋ ਦੋ ਐਪ ਦੱਸੀਆਂ ਨੇ, ਇੱਕ ਪਲੇ ਸਟੋਰ ਤੇ, ਇੱਕ ਸਿੱਧਾ ਤੁਸੀਂ ਐਪ ਦੇ ਵਿੱਚ ਜਾ ਸਕਦੇ ਹੋ ਤੇ ਉੱਥੋਂ ਤੁਸੀਂ ਰਜਿਸਟ੍ਰੇਸ਼ਨ ਕਰਵਾ ਸਕਦੇ ਹੋ। ਬਹੁਤ ਸੌਖਾ ਤਰੀਕਾ ਗਾ ਤੇ 22, 23 ਤੋਂ ਲੈ ਕੇ 25 ਤੱਕ ਇਹ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ, ਵੱਡੇ ਪੱਧਰ ਤੇ ਮਨਾਇਆ ਜਾ ਰਿਹਾ। ਤਿੰਨ ਟੈਂਟ ਸਿਟੀ ਬਣੇ ਨੇ, ਤਿੰਨਾਂ ਟੈਂਟ ਸਿਟੀ ਦਾ ਇੱਕੋ ਹੀ ਸਿਸਟਮ ਆ ਤੇ ਇਸ ਤਰੀਕੇ ਨਾਲ ਤੁਸੀਂ ਆਨਲਾਈਨ ਆਪਣੀ ਰਜਿਸਟ੍ਰੇਸ਼ਨ ਕਰਵਾ ਕੇ ਇੱਥੇ ਆ ਸਕਦੇ ਹੋ। ਸੋ ਕੈਮਰਾਮੈਨ ਕੁਲਜੀਤ ਨਾਲ ਸ਼੍ਰੀ ਅਨੰਦਪੁਰ ਸਾਹਿਬ ਤੋਂ ਮੈਂ ਹਰਜਿੰਦਰ ਸਿੱਧੂ।